ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਫੇਰ ਜਾਣਾ ਵੀ ਪਟਿਆਲੇ, ਲਵੀ ਕੇ ਲਾਇਸੈਂਸ ਕੀ ਫੋਟੋ ਖਿਚਾਉਣ। ਅੱਜ ਪੱਕਾ ਕਰਾ ਹੋ ਜੂਗੀ। ਦੁਖੀ ਕਰ ਲਏ ਤਿੰਨ ਵਾਰ, ਦੋ ਵਾਰ ਪਹਿਲਾਂ ਜਾਏ, ਤੀਜੀ ਵਾਰ ਅੱਜ ਜਾ ਰਹੇ ਹਾਂ। ਅੱਜ ਮੋਟਰਸਾਈਕਲ ਪਈ ਜਾ ਰਹੇ ਹਾਂ ਬਾਈ, ਮੋਟਰਸਾਈਕਲ ਲੈ ਜਾਏਂਗੇ। ਠੀਕ ਆ ਮੌਸਮ ਅੱਜ, ਇੰਨਾ ਠੰਡ ਨਾ ਕੁਛ, ਓਕੇ ਰਿਪੋਰਟ ਆ। ਅਭੀ ਚੜ੍ਹ ਗਏ ਮੇਨ ਰੋਡ ਪਾ, ਇਹ ਹੋ ਗਿਆ ਮਾਲ। ਰਾਜਪੁਰਾ ਰੋਡ। ਲੈ ਵੀ ਮਿੱਤਰੋ, ਹੋ ਗਈ ਫੋਟੋ ਲਾਇਸੈਂਸ ਕੀ, ਤੇ ਉਹ ਟਰਾਇਲ ਜਿਹੀ ਹੋਈ ਆ ਬਈ, ਜਿੱਥੇ ਗੱਡੀ ਗੁੱਡੀ ਚਲਾਵਾਂ, ਰੂਟ ਜਿਹਾ ਬਣਾਇਆ ਵਾ, ਸਿੱਧਾ ਦੇ ਕੇ ਆਏ ਹਮ ਤੋਂ। ਇਹ ਬੈਠਾ ਲਵੀ, ਨਿਬੜਿਆ ਅੱਜ ਸੀਗਾ, ਦੋ ਹੋਈਆਂ ਫੋਟੋਆਂ ਹੋਈਆਂ। ਲੈ ਵੀ ਮਿੱਤਰੋ, ਪਹੁੰਚ ਗਏ ਘਰਾਂ। ਘੰਟਾ ਡੇਢ ਘੰਟਾ ਲੱਗਿਆ। ਤੇ ਇੱਧਰ ਮਿਲੋ ਜੀ। ਕਹਿ ਸਤਿ ਸ੍ਰੀ ਅਕਾਲ। ਤਾਜ ਗੱਲ ਕਰ, ਸਤਿ ਸ੍ਰੀ ਅਕਾਲ ਪੁੱਤ ਕਰਦੇ, ਸਤਿ ਸ੍ਰੀ ਅਕਾਲ ਕਰਦੇ। ਲੈ ਖੋਲ ਗੇਟ ਵੀ, ਲਵੀ ਖੋਲ ਰਿਹਾ ਗੇਟ। ਲੈ ਵੀ ਮਿੱਤਰੋ, ਖੇਤ ਮਾ ਆ ਗਏ ਤੇ ਗੱਡੀ ਕਰਾਉਣ ਥੋੜਾ ਜਿਹਾ ਕੰਮ ਆ, ਉੱਥੇ ਲੈ ਕੇ ਜਾ ਰਹੇ ਆ ਤੁਹਾਨੂੰ। ਬੋਡਰਾਂ ਪਰ ਹੈਗਾ ਮਾਰੇ ਗੈਰੇਜ ਆ ਵੀ ਮਿਸਤਰੀ ਆ ਉਹ ਗੱਡੀ ਵਾਲਾ। ਉਸ ਤੇ ਪਹਿਲਾਂ ਵੀ ਕਰਾਇਆ ਤਾਂ ਡਿੱਗੀ ਜੀ ਨਹੀਂ ਖੁੱਲ ਰਹੀ ਹੈ, ਦੂਈ ਲੋਟ ਉਹ ਕਰਾਣੀ ਆ। ਤੇ ਇਹ ਵੀ ਜਾਣਾ 66 ਫੁੱਟ ਰੋਡ ਪਾ, ਮਾੜਾ ਜਿਹਾ ਕੰਮ ਜਾ। ਤੇ ਨਾਲੇ ਆਂਦੇ ਵੇ ਗੱਡੀ ਖੜਾਇਆ ਆਵੇਂਗਾ ਉੱਥੇ, ਤੇ ਆਪਣਾ ਲਵੀ ਬਿਠਾ ਲਿਆ ਵੇਗਾ। ਚੱਲ ਉਹ ਕੰਮ ਨਿਬੇੜੀਏ, ਫਿਰ ਆ ਕੇ ਗੱਠਿਆਂ ਵਾਲੀ ਤਿਆਰ ਕਰਨੀ ਆ ਬਈ, ਆਓ ਕਰਾਂਗੇ। ਆ ਘਨੌਰ ਨੂੰ ਜਾ ਰਹੀ ਹੈ ਸੜਕ ਘਨੌਰ। ਲੈ ਵੀ ਮਿੱਤਰੋ, ਰਿਸ਼ਤੇਦਾਰੀ ਮੈਂ ਇਹਦੇ ਨਾਲ ਰੱਖੀ ਵੀ ਆ ਬਿੱਲੀ। ਆਈ, ਗਿਰ ਗਈ, ਗਿਰ ਗਈ, ਗਿਰ ਗਈ। ਵਾਹ ਵਾਹ, ਬਾਲ ਬੜੇ ਪਲੇਨ ਆਵਾਂ ਸੀਗੇ, ਸਿਲਕੀ ਸਿਲਕੀ ਜੇ। ਆ ਜਾ, ਆ ਜਾ, ਆ ਜਾ। ਉਰੇ ਇਹ ਬੁੜਕਾ ਤਾਂ ਨਹੀਂ ਮਾਰਦੀ? ਕੰਨ ਦੇਖ ਲਓ ਵੀ ਸੀਗਾ। ਇੱਧਰ ਦੇਖ, ਇੱਧਰ। ਲੈ ਵੀ ਮਿੱਤਰੋ, ਲਾਗੇ ਗੱਠੇ ਵਾਲੇ ਪੱਧਰ ਕਰਨਾ ਜਗ੍ਹਾ। ਇਹ ਉਹ ਖੁੰਝੇ ਮਾ ਜਾਊ ਮਿੱਟੀ ਤੇ ਆਹ ਖੁੰਝੇ ਮਾ ਆਊਗੀ ਗੱਭੇ ਤੇ ਉੱਧਰ ਤੇ। ਆਹ ਬਹੁਤ ਨੀਵਾਂ ਪਿਆ ਜਿੱਥੇ ਮੇਰੇ ਪੈਰ ਆ। ਤੇ ਕਰਦੇ ਆ ਪੱਧਰ, ਫਿਰ ਮਿਲਦੇ ਆ ਜੀ ਤੁਹਾਨੂੰ। ਲੈ ਵੀ ਮਿੱਤਰੋ, ਵਾਲੀਬਾਲ ਖੇਡ ਰਹੇ ਆ ਬੱਚੇ।
ਹੁਣੇ ਆਇਆ ਖੇਤ ਮੈਂ, ਸਾਰਾ ਦਿਨ ਇਤਰੀ ਭੱਜਦੇ ਰਹੇ ਬਈ, ਟਰੈਕਟਰ ਮਾਰਕੀਟ ਗਏ ਕੰਮ ਜਿਹਾ ਤਾਂ, ਤੇ ਸਨਾਲੀ ਉੱਡੇ ਜਾ ਕੇ ਆਏ। ਇਹ ਬੈਠੇ ਆ, ਆ ਕੇ ਖੇਤ ਮਾ। ਲਵੀ ਹਣਾ ਵੀ ਗਏ ਗੱਡੀ ਲੈ ਕੇ, ਉਹ ਗਏ ਆ, ਮੋਟਰਸਾਈਕਲ ਮੈਂ ਲੈ ਕੇ ਜਾਵਾਂਗਾ। ਤੇ ਆਂਡੇ ਉਬਾਲਣੇ ਧਰੇ ਆ, ਦੇਸੀ ਹੈ, ਘਰ ਦੇ ਆਂਡੇ ਉਬਾਲੇ। ਮੈਂ ਕਿਹਾ ਠੰਡ ਜੀ ਬਹੁਤ ਆ, ਜ਼ੁਕਾਮ ਜ਼ੁਕੂਮ ਜੇ ਤੇ ਆਰਾਮ ਰਹਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਰੱਬ ਰਾਖਾ। ਲੈ ਵੀ ਮਿੱਤਰੋ, ਖੇਤ ਮਾ ਹੋ ਗਏ ਲੇਟ, ਘਰਾਂ ਨੂੰ ਜਾ ਰਿਹਾ। ਧੁੰਦ ਦੇਖੋ ਬਈ, ਬਸ ਲਾਈਟ ਵੀ ਆ ਥੋੜ੍ਹੀ ਦੂਰ ਤੱਕ ਜਾ ਰਹੀ ਹੈ, ਦੇਖ ਲਓ, ਮਤਲਬ ਹੋਏਗਾ 3 ਕੁ ਫੁੱਟ ਤੱਕ, 4। ਤੇ ਧੁੰਦ ਦੇਖੋ ਮਾੜਾ ਜਿਹਾ, ਉਹ ਦੇਖੋ ਜੀ, ਮੋਟਰਸਾਈਕਲ ਮਾੜਾ ਮਾੜਾ ਜਿਹਾ ਦਿਖਾ ਆਂਦਾ। ਚਲੋ ਇਹ ਠੰਡ ਜ਼ਰੂਰੀ ਵੀ ਹੈ ਬਈ, ਠੰਡ ਹੋਰ ਪਵੇ ਕਣਕਾਂ ਵਾਸਤੇ। ਨਹੀਂ ਕਣਕਾਂ ਦਾ ਝਾੜ ਝੂੜ ਤਾਂ ਮੈਨੂੰ ਔਖਾ ਹੀ ਲੱਗਦਾ ਐਤਕੀ, ਜਿਵੇਂ ਗਰਮੀ ਜਿਹੀ ਛੇਤੀ ਪੈਣ ਲੱਗੀ ਦੀ। ਚੈੱਕ ਕਰੋ ਧੁੰਦ ਬਹੁਤ ਗਿਰੀ ਆ ਓਏ ਅੱਜ ਤਾਂ। ਪਰ ਪਤਾ ਨਹੀਂ ਵੀ ਇਸ ਤਰ੍ਹਾਂ ਗਿਰੇਗੀ ਵੀ, ਮਤਲਬ ਅੱਜ ਦਿਨ ਮਾ ਬੱਦਲਵਾਈ ਜਦੋਂ ਹੈ ਤੀ, ਪਰ ਵੀ ਇੰਨਾ ਨਹੀਂ ਪਤਾ ਵੀ ਧੁੰਦ ਵੀ ਇੰਨੀ ਗਿਰ ਜੇਗੀ।